ਮਾਧੋਪੁਰ ਹੈੱਡ ਦੀ ਖਾਸ ਕਰਕੇ ਗੱਲ ਕਰਦੇ ਹਾਂ, ਕਿਉਂਕਿ ਹੜ੍ਹਾਂ ਦੇ ਦੌਰਾਨ ਜਦੋਂ ਮਾਧੋਪੁਰ ਹੈੱਡ ਦੇ ਗੇਟ ਟੁੱਟੇ ਤਾਂ ਬਹੁਤ ਚਰਚਾ ਦੇ ਵਿੱਚ ਰਿਹਾ। ਵਿਰੋਧੀ ਪਾਰਟੀਆਂ ਨੇ ਇਲਜ਼ਾਮ ਲਾਏ, ਕਦੇ ਸਰਕਾਰ 'ਤੇ ਲਾਏ, ਕਦੇ ਹੋਰ ਚੀਜ਼ਾਂ 'ਤੇ ਲਾਏ। ਫਿਰ ਸਰਕਾਰ ਨੇ ਵੀ ਕੰਮ ਕੀਤਾ, ਕੁਛ ਅਫਸਰਾਂ 'ਤੇ ਗਾਜ ਡਿੱਗੀ। ਉਸ ਤੋਂ ਬਾਅਦ ਫਿਰ ਜਿਹੜੀ ਇੱਕ ਪ੍ਰਾਈਵੇਟ ਕੰਪਨੀ ਸਾਂਭ ਰਹੀ ਸੀ, ਉਸ ਦੀਆਂ ਗੱਲਾਂ ਬਾਤਾਂ ਸ਼ੁਰੂ ਹੋਈਆਂ, ਉਸ ਨੂੰ ਨੋਟਿਸ ਭੇਜੇ ਗਏ। ਹੁਣ ਕੀ ਚੱਲ ਰਿਹਾ ਜੀ? ਇਹ ਜਿਹੜੀ ਇਲਜ਼ਾਮਾਂ ਵਾਲੀ ਗੱਲ ਚੱਲ ਰਹੀ ਹੈ ਹਜੇ, ਜਾਂ ਫਿਰ ਇਹਦਾ ਕੋਈ ਹੱਲ ਵੀ ਨਿਕਲਿਆ ਕੋਈ?
ਦੇਖੋ, ਇਹ ਜਿਹੜੀ ਪ੍ਰਾਈਵੇਟ ਕੰਪਨੀ ਆ, ਲੈਵਲ ਵਿੱਚ ਪ੍ਰਾਈਵੇਟ ਹੈ ਸ਼ਾਇਦ।
ਜੀ।
ਇਸ ਕੰਪਨੀ ਦਾ ਕੰਮਕਾਰ ਦਾ ਕੋਈ ਤਜਰਬਾ ਵੱਡਾ ਹੈ ਨਹੀਂ ਸੀ ਇਸ ਖੇਤਰ ਦਾ।
ਹੂੰ।
ਪਹਿਲੀ ਗੱਲ ਤਾਂ ਇਹ ਆ ਕਿ ਹੁਣ ਤੁਸੀਂ, ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ 26 ਤੋਂ 29 ਵਾਲਾ ਜਿਹੜਾ ਵਿਸ਼ੇਸ਼ ਇਜਲਾਸ ਆ, ਇਹਨਾਂ ਨੇ ਉਹਦੇ 'ਚ ਖਾਨਾ ਪੂਰਤੀ ਕਰਕੇ ਤੇ ਵਿਰੋਧੀ ਧਿਰਾਂ ਨੂੰ ਚੁੱਪ ਕਰਵਾਉਣਾ ਹੁੰਦਾ ਹੈ।
ਜੀ। ਹੂੰ।
ਕੁਝ ਸਵਾਲ ਇਸ ਤਰ੍ਹਾਂ ਦੇ ਹੁੰਦੇ ਆ ਕਿ ਜਿਨ੍ਹਾਂ ਦੇ ਜਵਾਬ ਵਿਖਾਉਣੇ ਲਾਜ਼ਮੀ ਹੁੰਦੇ ਆ। ਉਹ ਮਤਲਬ ਧਰਾਤਲ ਤੇ ਕਿੰਨੇ ਕੁ ਅਸਰਕਾਰਕ ਹੁੰਦੇ ਆ, ਉਹਨਾਂ ਦਾ ਕੋਈ ਮਾਇਨਾ ਨਹੀਂ ਹੁੰਦਾ।
ਹੂੰ।
ਹੁਣ ਉਸ ਪ੍ਰਾਈਵੇਟ ਕੰਪਨੀ ਨੂੰ ਬਲੈਕ ਲਿਸਟ ਕਰ ਦੇਣਗੇ ਵੱਧ ਤੋਂ ਵੱਧ, ਹੋਰ ਕੀ ਆ?
ਜੀ।
ਕਿਉਂਕਿ ਪ੍ਰਿੰਸੀਪਲ ਸੈਕਟਰੀ ਨੇ ਸੈਕਟਰੀ ਨੂੰ ਰਿਪੋਰਟ ਦੇ ਦਿੱਤੀ। ਉਹਦੇ ਵਾਸਤੇ ਸ਼ਾਇਦ ਇੱਕ ਨਾ ਸਟੇਟ ਡੈਮ ਸੇਫਟੀ ਆਰਗੇਨਾਈਜੇਸ਼ਨ ਹੁੰਦਾ, ਉਹਦੇ ਮੈਂਬਰਾਂ ਨੇ ਜਾਂਚ ਪੜਤਾਲ ਕੀਤੀ, ਉਹਦੇ ਚੋਂ ਦੋ ਤਿੰਨ ਇਹਨਾਂ ਨੇ ਛੋਟੇ ਅਧਿਕਾਰੀ ਭੜਕਾਤੇ।
ਹੂੰ।
ਹੁਣ ਇਸ ਕੰਪਨੀ ਨੂੰ ਥੋੜੀ ਜਿਹੀ ਪ੍ਰੈਸ ਲਾ ਦੇਣਗੇ ਤੱਤੀ ਕਰਕੇ।
ਜੀ।
ਉਸ ਤੋਂ ਬਾਅਦ ਕਹਿ ਦੇਣਗੇ ਕਿ ਭਾਈ ਵੇਖੋ ਜੀ ਵੇਖੋ, ਸਾਡੀ ਕਾਰਵਾਈ ਤੇ ਮੁਕੰਮਲ ਹੋ ਗਈ ਆ, ਬਣਦੀ ਸਜ਼ਾ ਅਸੀਂ ਦੇ ਚੁੱਕੇ ਆ।
ਹੂੰ। ਜੀ।
ਮੇਰੇ ਸਰ ਇਸ ਮਾਮਲੇ ਨਾਲ ਜੁੜੇ ਕਈ ਕੰਸਰਨ ਆ। ਪਹਿਲੀ ਗੱਲ ਤੇ ਇਹ ਆ ਕਿ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਤੁਹਾਡੇ ਡੈਮ ਦੇ, ਡੈਮ ਨਹੀਂ ਆਪਾਂ ਕਹਿੰਦੇ ਇਹਨੂੰ, ਹੈਡ ਕਹਿੰਦੇ ਆ, ਪਹਿਲੀ ਵਾਰੀ ਤੁਹਾਡੇ ਡੈਮ ਦੇ ਜਾਂ ਹੈਡ ਦੇ ਇਸ ਤਰ੍ਹਾਂ ਦਰ ਟੁੱਟੇ ਆ।
ਹੈੱਡ ਕਹਿੰਦੇ ਜੀ। ਹੂੰ।
ਦਰ ਮਤਲਬ ਜੋ ਦਰਵਾਜ਼ੇ ਵਗੈਰਾ ਹੁੰਦੇ ਆ।
ਦਰਵਾਜ਼ੇ, ਗੇਟ ਕਹਿ ਲਓ, ਦਰ ਕਹਿ ਲਓ ਜੀ।
ਦੂਜੀ ਚੀਜ਼, ਇਹ ਕਿਉਂ ਟੁੱਟੇ?
ਹੂੰ।
ਕਿਉਂਕਿ ਰਣਜੀਤ ਸਾਗਰ ਡੈਮ ਤੋਂ ਵਾਟਰ ਫਲੋ ਜਿਹੜਾ ਬਹੁਤ ਜ਼ਿਆਦਾ ਵਧਿਆ।
ਜੀ।
ਪਰ ਇਹ ਟੁੱਟੇ ਕਦੋਂ? ਜਦੋਂ ਖੁਦ ਹੀ 12-13 ਦਿਨ ਪਹਿਲਾਂ ਤੁਸੀਂ ਦੇਖੋਗੇ ਕਿ ਚੇਤਾਵਨੀਆਂ ਆਉਣੀਆਂ ਸਟਾਰਟ ਹੋ ਗਈਆਂ ਸੀ।
ਹੂੰ।
ਜਿਹੜੇ ਆਪਣੇ ਸਿਆਸਤਦਾਨ ਆ, ਉਹਨਾਂ ਦੇ ਵਿੱਚੋਂ ਕੁਝ ਪੇਸ਼ੀਨਗੋਈ ਕਰ ਜਾਂਦੇ ਆ।
ਜੀ।
ਰਾਣਾ ਗੁਰਜੀਤ ਸਿੰਘ ਹੋਰਾਂ ਦੀ ਟੀਮ ਨੇ ਇਹ ਪੇਸ਼ੀਨਗੋਈ 12-13 ਨੂੰ ਕਰਤੀ ਸੀ ਕਿ ਹੜ੍ਹ ਆਉਣ ਵਾਲੇ ਆ।
ਹੂੰ।
IMD ਨੇ ਪਹਿਲਾਂ ਕਿਹਾ ਸੀ।
ਜੀ।
ਰਣਜੀਤ ਸਾਗਰ ਤੋਂ ਪਾਣੀ ਲੇਟ ਕਿਉਂ ਇੰਨਾ ਕੀਤਾ ਗਿਆ?
ਹੂੰ।
ਕਿਉਂਕਿ ਮੀਂਹ ਤੇ ਪਹਿਲਾਂ ਹੀ ਸਟਾਰਟ ਹੋ ਗਿਆ ਆਪਣੇ ਪੰਜਾਬ ਦੇ ਵਿੱਚ ਤੇ 23-24 ਨੂੰ ਪਾਣੀ ਚੜ ਗਿਆ ਸੀ।
ਜੀ ਜੀ ਜੀ।
ਤੁਸੀਂ 28 ਤੱਕ ਕਿਉਂ ਵੇਟ ਕੀਤਾ?
ਹੂੰ।
ਸਰ, ਕੀ ਇਹ ਐਕਸੀਅਨ ਪੱਧਰ ਦਾ ਬੰਦਾ ਫੈਸਲੇ ਲੈ ਸਕਦਾ?
ਲੈ ਸਕਦਾ, ਮੰਨਣ ਚਾਹੁੰਦਾ?
ਏਡੇ ਵੱਡੇ ਫੈਸਲੇ ਨਹੀਂ। ਹਾਂ, ਬਿਲਕੁਲ।
ਤਾਂ ਫਿਰ ਇਹਦੀ ਜ਼ਿੰਮੇਵਾਰੀ ਤੇ ਸਭ ਤੋਂ ਵੱਡੀ ਕ੍ਰਿਸ਼ਨ ਕੁਮਾਰ ਦੀ ਬਣਦੀ ਹੈ ਕਿ ਫੈਸਲੇ ਲੈ ਕਿਸ ਪੱਧਰ ਤੇ ਗਏ ਨੇ।
ਹੂੰ। ਜੀ।
ਜੇ ਐਕਸੀਅਨ ਹੀ ਐਡੇ ਵੱਡੇ ਫੈਸਲੇ ਲੈ ਰਹੇ ਆ, ਫਿਰ ਤਾਂ ਹੋ ਗਿਆ ਕੰਮ।
ਹੂੰ। ਹਾਂ, ਫਿਰ ਤਾਂ ਕੋਈ ਕੁਛ ਵੀ ਕਰ ਸਕਦਾ ਕਦੋਂ ਵੀ।
ਦੂਜੀ ਗੱਲ, ਜਿਹੜਾ ਬੰਦਾ ਉਹ ਡਿਊਟੀ ਕਰਦਾ ਰੁੜਿਆ, ਉਹਨੂੰ ਤੁਸੀਂ ਇਸ ਤਰ੍ਹਾਂ ਇੱਕ ਗੁੰਮਨਾਮ ਕਰ ਦਿੱਤਾ ਜਿੱਦਾਂ ਯਾਰ ਕੋਈ ਉਹ ਬੰਦਾ ਸਾਡਾ ਹੋਵੇ ਨਾ।
ਹੂੰ। ਜੀ।
ਨਹੀਂ ਤਾਂ ਤੁਸੀਂ ਤੇ ਕਰੋੜ ਰੁਪਈਆ ਦਿੰਦੇ ਹੋ ਸ਼ਹੀਦ ਨੂੰ, ਜਿਹੜਾ ਡਿਊਟੀ ਤੇ ਕੁਰਬਾਨ ਹੁੰਦਾ।
ਹਾਂ।
ਉਹ ਬੰਦਾ ਡਿਊਟੀ ਤੇ ਕੁਰਬਾਨ ਹੋ ਗਿਆ,
ਹੂੰ ਹੂੰ। ਹੂੰ।
ਉਹ ਕੌਣ ਹੈ ਕੌਣ ਨਹੀਂ, ਤੁਸੀਂ ਉਹਦੀ ਪਛਾਣ ਵੀ ਜਨਤਕ ਨਹੀਂ ਕੀਤੀ ਕਿ ਉਹਦੀ ਫੈਮਿਲੀ ਨਾ ਅੱਗੇ ਆ ਜਾਵੇ।
ਜੀ।
ਤੀਜੀ ਚੀਜ਼ ਕਿ ਭਾਈ ਕੀ ਇਹਦੇ ਵਿੱਚ ਪੋਲੀਟੀਕਲੀ ਦਬਾਅ ਸੀ?
ਹੂੰ।
ਜਿਵੇਂ ਅੱਗੇ ਭਾਗਤਲੀ ਇੰਡਸਟਰੀਅਲ ਏਰੀਏ ਦਾ ਅਸੀਂ ਵਾਰ-ਵਾਰ ਜ਼ਿਕਰ ਕਰਦੇ ਹਾਂ ਕਿ ਉਹਦਾ ਧੂਸੀ ਦਾ ਕੰਮ ਚੱਲ ਰਿਹਾ ਸੀ ਰਾਵੀ ਦੇ ਕੰਢੇ ਤੇ, ਜਦ ਕਿ ਕੌਲੀਆਂ ਦੇ ਵਿੱਚ ਪਹਿਲਾਂ ਹੀ ਤਬਾਹੀ ਮੱਚ ਚੁੱਕੀ ਸੀਗੀ।
ਜੀ। ਹੂੰ।
ਕੌਲੀਆਂ ਅੱਡਾ ਹੈ, ਜੇ ਕੋਈ ਪਠਾਨਕੋਟ ਜਾਂ ਇਸ ਏਰੀਏ ਤੋਂ ਵਾਕਫ ਹੈ ਉਹਨੂੰ ਪਤਾ ਹੈ, ਉਹ ਪਹਿਲਾਂ ਹੀ ਤਬਾਹ ਹੋ ਚੁੱਕਾ ਸੀਗਾ।
ਜੀ। ਜੀ।
ਰਾਮ ਨਿਵਾਸ ਜੰਮੂ ਕਸ਼ਮੀਰ ਚੋਂ ਤਬਾਹ ਹੋ ਚੁੱਕਾ ਸੀ। ਇੰਨੀਆਂ ਚੇਤਾਵਨੀਆਂ ਤੁਹਾਡੇ ਕੋਲ ਸਾਹਿਬ, ਤੇ ਤੁਸੀਂ ਸਾਰੀ ਵਾਗਡੋਰ ਛੋਟੇ ਅਧਿਕਾਰੀਆਂ ਨੂੰ ਸੌਂਪ ਰੱਖੀ।
ਹੂੰ। ਕੰਮ ਕੋਈ ਨਹੀਂ ਹੋਇਆ। ਜੀ।
ਕਮਾਲ ਹੈ ਸਰ। ਤੇ ਸਭ ਤੋਂ ਵੱਡੀ ਗੱਲ ਹੈ, ਹੁਣ ਮੈਂ ਤੇ ਕਦੇ-ਕਦੇ ਹੈਰਾਨ ਹੁੰਨਾ, ਮੈਂ ਆਪਦੇ ਨਿੱਜੀ ਫੇਸਬੁੱਕ ਖਾਤੇ ਤੇ ਵੀ ਪਾਇਆ ਸੀ, ਮੁੱਖ ਮੰਤਰੀ ਸਾਹਿਬ ਇੱਕ ਇਸ਼ਤਿਹਾਰ ਰਿਲੀਜ਼ ਕਰਦੇ ਆ, ਉਹਦੇ ਚੋਂ ਮਾਈਨਿੰਗ ਨੂੰ ਵਿਭਾਗ ਲਿਖ ਰਹੇ ਆ, ਜਦ ਕਿ ਮੈਂ ਪਿਛਲੇ ਤਕਰੀਬਨ 3 ਹਫ਼ਤਿਆਂ ਤੋਂ ਲੋਕਾਂ ਨੂੰ ਪਿੱਟ-ਪਿੱਟ ਕੇ ਦੱਸ ਰਿਹਾ ਕਿ ਪੰਜਾਬ 'ਚ ਮਾਈਨਿੰਗ ਐਂਡ ਜਿਓਲੋਜੀ ਕੋਈ ਡਿਪਾਰਟਮੈਂਟ ਹੈ ਨਹੀਂ।
ਹੂੰ। ਹੈ ਨਹੀਂ।
ਦਰਅਸਲ ਉਹ ਇੱਕ ਵਿੰਗ ਹੈ ਜਲ ਸਰੋਤ ਵਿਭਾਗ ਦਾ।
ਹੂੰ ਹੂੰ। ਜੀ ਜੀ।
ਜਦੋਂ ਮੁੱਖ ਮੰਤਰੀ ਨੂੰ ਹੀ ਇਸ ਚੀਜ਼ ਦਾ ਨਹੀਂ ਪਤਾ ਕਿ ਸਾਡਾ ਮਾਈਨਿੰਗ ਵਿਭਾਗ ਹੈ ਨਹੀਂ, ਉਹ ਇੱਕ ਵਿੰਗ ਹੈ, ਮਾਈਨਿੰਗ ਅਫਸਰ ਤੇ ਬਣਾ ਛੱਡਿਆ ਤੁਸੀਂ ਸਿੰਚਾਈ ਮਹਿਕਮੇ ਦੇ ਐਕਸੀਅਨ ਹੈ ਜੀ, ਫਲਾਣਾ ਹੈ ਜੀ, ਫਲਾਣਾ ਜੀ, ਫਲਾਣਾ।
ਜੀ। ਜੀ।
ਤੇ ਜਿਹੜੇ ਜਿਹੜੇ ਪੜ੍ਹਾਈਆਂ ਕਰਕੇ ਉਹਦੀ ਪ੍ਰੋਫੈਸ਼ਨਲੀ ਡਿਗਰੀ ਕਰਕੇ ਆਏ ਆ, ਉਹ ਤੇ ਵਿਚਾਰੇ ਨੁਕਰੇ ਲੱਗੇ ਨੇ ਮਾਈਨਿੰਗ ਜੀਓਲੋਜੀ ਵਾਲੇ।
ਹੂੰ। ਜੀ।
ਤੋਂ ਕਹਿਣ ਦਾ ਭਾਵ ਇਹ ਆ ਕਿ ਜਨਾਬ, ਜਦ ਤੱਕ ਤੁਸੀਂ ਇਹਨਾਂ ਮੁੱਦਿਆਂ ਦੀ ਚਰਚਾ ਨਹੀਂ ਕਰੋਗੇ ਕਿ ਭਾਈ ਜਲ ਸਰੋਤ ਵਿਭਾਗ ਨੂੰ ਜਦੋਂ ਤੱਕ ਇਰੀਗੇਸ਼ਨ 'ਚ ਆਪਾਂ ਦੇਖਦੇ ਸੀ ਉਹਦਾ ਕੰਮਕਾਰ ਵੱਖਰਾ ਸੀ, ਜਦੋਂ ਤੋਂ ਇਹਨੂੰ ਤੁਸੀਂ ਇਰੀਗੇਸ਼ਨ ਤੋੜ ਕੇ ਜਲ ਸਰੋਤ ਵਿਭਾਗ ਕਰਤਾ 18 ਚ, 19 ਚ, 23 ਚ, 25 ਚ ਹੜ੍ਹ ਆਏ ਆ।
ਜੀ। ਹੂੰ। ਜੀ।
ਜਦੋਂ ਤੱਕ ਇਰੀਗੇਸ਼ਨ ਸੀ ਸਰ, ਇਰੀਗੇਸ਼ਨ ਦੇ ਦੌਰ ਦੇ ਵਿੱਚ ਦੇਖ ਲਓ ਹੜ੍ਹ ਬਹੁਤ ਘੱਟ ਆਏ ਆ, ਪਾਣੀ ਆਇਆ ਜ਼ਰੂਰ ਕੁਝ ਖਾਸ ਇਲਾਕਿਆਂ 'ਚ, ਜਿਵੇਂ ਆਪਣੇ ਇੱਥੇ ਤੁਹਾਨੂੰ ਯਾਦ ਹੈ 12-13 'ਚ ਆਪਣੇ ਕਿੰਨੇ ਮੀਂਹ ਪਏ ਸੀ।
ਜੀ। ਜੀ।
ਪਰ ਇਦਾਂ ਦਾ ਕੰਮ ਜਿਹੜਾ ਹੈ ਨਾ, ਤੁਹਾਨੂੰ ਉਹ ਕਿਤੇ ਨਾ ਕਿਤੇ ਬਹਿਸ ਦੇ ਵਿੱਚ ਲੈ ਕੇ ਆਉਣਾ ਪਏਗਾ ਕਿ ਭਾਈ ਆਪਾਂ ਜਲ ਸਰੋਤ ਮਹਿਕਮੇ ਦੇ ਵਿੱਚੋਂ ਕੀ ਕੁਝ ਕੱਢ ਕੇ ਅਲੱਗ ਮਹਿਕਮਾ ਬਣਾ ਸਕਦੇ ਹਾਂ।
ਹੂੰ।
ਮਾਈਨਿੰਗ ਐਂਡ ਜੀਓਲੋਜੀ ਨੂੰ ਅੱਡ ਕਰ ਦਿਓ, ਜਾਂ ਕੁਝ ਹੋਰ ਚੀਜ਼ਾਂ ਨੂੰ ਡੈਮ ਜਿਹੜੇ ਆ ਉਹਦਾ ਪ੍ਰਬੰਧਾਂ ਵਾਸਤੇ ਵੀ ਅੱਡ ਕਰ ਸਕਦੇ ਹੋ ਤੁਸੀਂ।
ਜੀ।
ਇਹਨਾਂ ਚੀਜ਼ਾਂ ਵਾਸਤੇ ਤੁਹਾਨੂੰ ਸੋਚਣਾ ਪਵੇਗਾ। ਇਹ ਤਾਂ ਤੁਸੀਂ ਘਾਲਾ ਮਾਲਾ ਬਣਾ ਰੱਖਿਆ।
ਹੂੰ
ਕਾਲਾ ਮਾਲਾ ਇਹ ਆ ਕਿ ਹੁਣ ਤੁਸੀਂ ਵੇਖੋ ਕਿ ਜਨਾਬ ਕਿ ਇਹਨਾਂ ਦੀ ਆਪਣੀ ਇੱਕ ਵਿਜੀਲੈਂਸ, ਉਹ ਵੀ ਵਿੰਗ ਹੈ ਛਿਆਂ ਚੋਂ, ਤੇ ਵਿਜੀਲੈਂਸ ਚ ਕੌਣ ਆਊਗਾ?
ਹੂੰ
ਉਹ ਜਿਹੜੇ ਬਾਕੀ ਬਚੇ ਪੰਜ ਵਿੰਗ, ਉਹਨਾਂ ਦੇ ਵਿੱਚੋਂ ਘੁੰਮ ਕੇ ਆਊਗਾ।
ਜੀ।
ਤੇ ਹੁਣ ਹੋ ਸਕਦਾ ਕਿਸੇ ਨੇ ਡਰੇਨ ਵਾਲੇ ਚੋਂ ਪੈਸੇ ਖਾਦੇ ਹੋਣ, ਉਹਦੇ ਤੇ ਇਲਜ਼ਾਮ ਹੋਵੇ, ਜੈਕ ਲਾ ਕੇ ਉਹੀ ਵਿਜੀਲੈਂਸ ਚ ਆ ਜਾਊਗਾ, ਉਹੀ ਆਪਦੀ ਜਾਂਚ ਵੀ ਕਰ ਸਕਦਾ।
ਹੂੰ
ਔਰ ਇਹ ਸਰ ਇਹਨਾਂ ਚੀਜ਼ਾਂ ਤੇ ਉਹ ਤਕਨੀਕੀ ਤੌਰ ਤੇ ਜਨਾਬ ਗੋਲਮਾਲ ਹੈ ਭਾਈ, ਗੋਲਮਾਲ ਹੈ।
ਹੂੰ ਗੋਲਮਾਲ ਹੈ ਸਭ ਕੁਝ ਇੱਥੇ ਤੇ। ਜੀ ਜੀ ਜੀ। ਹਰਵਿੰਦਰ ਕੌਰ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਬਹੁਤ ਸ਼ੁਕਰੀਆ। ਜਸਪ੍ਰੀਤ ਬਰਾੜ ਜੀ, ਵੈਸੇ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਖਬਰ ਤੋਂ ਬਾਅਦ ਦੋ ਚਾਰ ਕਮੈਂਟ ਪੜ੍ਹੇ ਜਾਂਦੇ ਆ ਜੀ, ਪਰ ਕੋਈ ਨਾ ਕੋਈ ਕਮੈਂਟ ਰਹਿ ਵੀ ਜਾਂਦਾ। ਕੋਈ ਤੁਹਾਡਾ ਕਮੈਂਟ ਰਹਿ ਗਿਆ ਤੇ ਭਰਾ ਜੀ ਦੁਬਾਰਾ ਭੇਜ ਦਿਓ, ਕੋਈ ਗੱਲ ਨਹੀਂ, ਨਾਰਾਜ਼ ਨਾ ਹੋਇਆ ਕਰੋ। ਜੀਓਲੋਜੀ ਵਿਭਾਗ ਤੇ ਐਗਰੀਕਲਚਰ ਵਿਭਾਗ 'ਚ ਵੀ ਹੈ, ਬੱਲੀ ਸਾਹਿਬ ਦੱਸ ਰਹੇ ਨੇ ਜੀ। ਤੇ ਥੀਨ ਡੈਮ ਪੰਜਾਬ ਕੋਲ ਹੈ, ਗੁਰਜੰਟ ਸਿੰਘ ਜੀ ਕਹਿ ਰਹੇ ਨੇ। ਸਰ ਲਾਸਟ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਮੰਤਰੀ ਐਮਐਲਏ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਕੰਮ ਕੀ ਹੈ, ਰਣਜੀਤ ਸਿੰਘ ਜੀ ਕਹਿ ਰਹੇ ਨੇ।
ਨਹੀਂ ਦੇਖੋ, ਉਹੀ ਤੇ ਗੱਲ ਆ ਕਿ ਇੱਕ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਸਾਡੇ ਕੋਲ ਮਾਈਨਿੰਗ ਅੱਡ ਤੋਂ ਡਿਪਾਰਟਮੈਂਟ ਨਹੀਂ ਹੈ, ਬਲਕਿ ਕ੍ਰਿਸ਼ਨ ਕੁਮਾਰ ਨੇ ਖੁਦ, ਕ੍ਰਿਸ਼ਨ ਕੁਮਾਰ ਕਦੇ, ਠੀਕ ਹੈ ਮੈਂ ਅੱਗੇ ਕਿਹਾ ਇਮਾਨਦਾਰੀ ਇੱਕ ਵੱਖਰੀ ਚੀਜ਼ ਹੁੰਦੀ ਹੈ, ਮੈਨੇਜਮੈਂਟ ਇੱਕ ਵੱਖਰੀ ਚੀਜ਼ ਹੁੰਦੀ ਹੈ।
ਹੂੰ ਜੀ। ਹੂੰ ਜੀ ਜੀ।
ਕ੍ਰਿਸ਼ਨ ਕੁਮਾਰ ਪੰਜਾਬ ਦੇ ਵਾਸੀਆਂ ਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਮੇਰੀ ਦਾ ਕਿ ਕੀ ਉਹਨਾਂ ਨੇ 23 ਚ ਇੱਕ ਲੈਟਰ ਲਿਖਿਆ ਸੀ ਕਿ ਨਹੀਂ ਲਿਖਿਆ?
ਹੂੰ ਹੂੰ
23 ਦੇ ਵਿੱਚ ਮੇਰੇ ਕੋਲ ਲੈਟਰ ਦੀ ਕਾਪੀ ਹੈ ਸਰ।
ਤੁਸੀਂ ਦੱਸਿਆ ਸੀ ਜੀ, ਦਾ ਜ਼ਿਕਰ ਕੀਤਾ ਸੀ ਮੁੱਦੇ। ਹੂੰ
ਉਹ ਪੰਜਾਬ ਵਾਸੀਆਂ ਨੂੰ ਇਮਾਨਦਾਰੀ ਨਾਲ ਕਹਿ ਦੇਣ ਕਿ ਤੁਸੀਂ ਇਸ ਡਿਪਾਰਟਮੈਂਟ ਨੂੰ ਅੱਡ ਤੋਂ ਡਿਪਾਰਟਮੈਂਟ ਬਣਾਉਣ ਵਾਸਤੇ ਪੱਤਰ ਲਿਖਿਆ ਸੀ ਕਿ ਨਹੀਂ?
ਜੀ।
ਜੇ ਲਿਖਿਆ ਸੀ ਤਾਂ ਕ੍ਰਿਸ਼ਨ ਕੁਮਾਰ ਦੀ ਮੰਨੀ ਕਿਉਂ ਨਹੀਂ ਗਈ?
ਹੂੰ
ਜੇ ਮੰਨੀ ਨਹੀਂ ਗਈ ਤਾਂ ਕ੍ਰਿਸ਼ਨ ਕੁਮਾਰ ਜਿਹੜੇ ਆ ਉਹ ਹੁਣ ਚੁੱਪ ਕਿਉਂ ਆ? ਉਹ ਦੱਸਣ ਕਿ ਹਾਂ ਬਾਈ ਇੱਥੇ ਬੇਸਿਕ ਪ੍ਰੋਬਲਮ ਹੈ ਸਾਡੀ।
ਜੀ। ਹੂੰ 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 ਜੀ ਜੀ ਮਿੰਟੂ ਜੀ।